Peera Fakira Di Nagri channel ਤੇ ਦੋਸਤੋ, ਅੱਜ ਮਾਤਾ ਸ਼ਾਮ ਕੌਰ ਮੋਹਣੀ ਦਾ ਪੁੱਛਾਂ ਕੱਢਣ ਵਾਲਾ ਕਲਾਮ ਅਤੇ ਮੋਹਣੀ ਮੰਤਰ। ਕਿਸੇ ਨੂੰ ਵੀ ਮੋਹਣਾ ਹੋਵੇ, ਮੋਹਣੀ ਆਪਣੇ ਵਸ ਕਰਨਾ ਹੋਵੇ, ਜਿਹਨੂੰ ਵਸ਼ੀਕਰਨ ਵੀ ਕਹਿ ਦਿੰਦੇ ਆ, ਵਸ਼ੀਕਰਨ ਕਰਨਾ ਹੋਵੇ ਜਾਂ ਪੁੱਛਾਂ ਦੇਣੀਆਂ ਹੋਣ, ਪੁੱਛਾਂ ਕੱਢਣੀ ਹੋਵੇ, ਕਣ ਕੱਢਣਾ ਹੋਵੇ, ਇਹ ਸਾਰੇ ਕੰਮ ਇਸ ਮਾਤਾ ਸ਼ਾਮ ਕੌਰ ਮੋਹਣੀ ਜੀ ਦੇ ਮੰਤਰ ਦੇ ਨਾਲ ਪੁੱਛਾਂ ਕੱਢੀਆਂ ਜਾਣਗੀਆਂ ਅਤੇ ਕਿਸੇ ਨੂੰ ਵੀ ਆਪਣੇ ਮੋਹ ਵਿੱਚ ਫਸਾ ਕੇ ਆਪਣੇ ਕੋਲ ਲਿਆਉਣਾ ਹੋਵੇ ਜਾਂ ਕੋਈ ਪਰਿਵਾਰ ਦਾ ਮੈਂਬਰ ਜਾਂ ਕੋਈ ਵੀ ਕਿਤੇ ਗੁੰਮ ਹੋ ਗਿਆ ਹੋਵੇ, ਵਿਦੇਸ਼ ਚਲਾ ਗਿਆ ਹੋਵੇ, ਨਾ ਵਾਪਸ ਆਉਂਦਾ ਹੋਵੇ, ਤਾਂ ਇਸ ਮੰਤਰ ਦੇ ਨਾਲ ਇਹ ਸਾਰੇ ਕਾਰਜ ਹੋਣਗੇ, ਪੁੱਛਾਂ ਨਿਕਲਣਗੀਆਂ। ਜਿਹੜੇ ਗੱਦੀ ਦਾ ਕੰਮ ਕਰਦੇ ਆ, ਉਹਨਾਂ ਲਈ ਵੀ ਬਹੁਤ ਕਾਰਗਰ ਇਹ ਮੰਤਰ ਹੋਵੇਗਾ। ਸੋ ਦੋਸਤੋ, ਇਸ ਮੰਤਰ ਨੂੰ ਸਿੱਧ ਕਰਨੇ ਦੇ ਲਈ ਸਮਾਂ ਸਹੀ ਮਾਇਨਿਆਂ ਦੇ ਵਿੱਚ ਜੋ ਲੱਗਦਾ, 41 ਦਿਨ ਦਾ ਹੀ ਚਿੱਲਾ ਕੀਤਾ ਜਾਂਦਾ ਹੈ। 41 ਦਿਨ ਦੇ ਚਿੱਲੇ ਦੇ ਲਈ ਤੁਹਾਨੂੰ ਪਹਿਲਾਂ ਤਾਂ ਸ਼ਨੀਵਾਰ ਤੋਂ ਕਿਸੇ ਤੋਂ ਵੀ ਸ਼ੁਰੂ ਕਰਨਾ ਹੋਵੇਗਾ। ਕਿਸੇ ਵੀ ਸ਼ਨੀਵਾਰ ਤੋਂ ਸ਼ੁਰੂ ਕਰਨਾ ਹੈ। ਉਸ ਤੋਂ ਪਹਿਲਾਂ ਮਾਤਾ ਸ਼ਾਮ ਕੌਰ ਮੋਹਣੀ ਦਾ ਭੋਗ ਪ੍ਰਸ਼ਾਦ ਦੇ ਕੇ ਆਉਣਾ। ਭੋਗ ਪ੍ਰਸ਼ਾਦ ਤੁਹਾਡਾ ਉੱਥੇ ਜਾਣਾ ਚਾਹੀਦਾ ਜਿੱਥੇ ਕਿਤੇ ਨਹਿਰ ਦੇ ਕੰਢੇ ਤੇ ਅੱਕ ਹੋਵੇ, ਨਹਿਰ ਚੱਲਦੀ ਹੋਵੇ, ਪਾਣੀ ਵੀ ਹੋਵੇ ਤੇ ਅੱਕ ਵੀ ਹੋਵੇ। ਉਸ ਅੱਕ ਦੇ ਕੋਲ ਇਹ ਭੋਗ ਪ੍ਰਸ਼ਾਦ ਤੁਸਾਂ ਨੇ ਰੱਖ ਕੇ ਮਾਤਾ ਸ਼ਾਮ ਕੌਰ ਮੋਹਣੀ ਦੇ ਚਰਨਾਂ ਦੇ ਵਿੱਚ ਬੇਨਤੀ ਪ੍ਰਾਰਥਨਾ ਕਰਨੀ ਹੈ ਕਿ ਅਸੀਂ ਤੁਹਾਡੇ ਇਸ ਮੰਤਰ ਨੂੰ ਸਿੱਧ ਕਰਨ ਜਾ ਰਹੇ ਹਾਂ, ਸਾਡੇ ਤੇ ਕਿਰਪਾ ਕਰਨੀ ਹੈ। ਸੋ ਭੋਗ ਪ੍ਰਸ਼ਾਦ ਦੇ ਵਿੱਚ ਦੇਣਾ ਕੀ ਕੀ ਹੈ? ਸੱਤ ਪ੍ਰਕਾਰ ਦੀ ਮਠਿਆਈ ਲੈਣੀ ਹੋਵੇਗੀ। ਮਾਤਾ ਸ਼ਾਮ ਕੌਰ ਮੋਹਣੀ ਦੇ ਭੋਗ ਪ੍ਰਸ਼ਾਦ ਦੇ ਵਿੱਚ ਸੱਤ ਲੌਂਗ ਹੋਣੇ ਚਾਹੀਦੇ ਆ, ਸੱਤ ਪਤਾਸੇ ਲੈਣੇ ਆ ਅਤੇ ਇੱਕ ਮਾਤਾ ਸ਼ਾਮ ਕੌਰ ਮੋਹਣੀ ਲਈ ਲਾਲ ਰੰਗ ਦੀ ਚੁੰਨੀ ਲੈਣੀ ਆ, 16 ਸ਼ਿੰਗਾਰ ਲੈਣੇ ਆ। ਇਹਦੇ ਵਿੱਚ ਕੋਈ ਵੀ ਘੱਟ ਨਾ ਹੋਵੇ, 16 ਦੇ 16 ਸ਼ਿੰਗਾਰ ਹੀ ਆਪਾਂ ਨੂੰ ਚਾਹੀਦੇ ਆ। ਸੱਤ ਇਲਾਇਚੀਆਂ, ਸੱਤ ਪਤਾਸੇ ਦੋਸਤੋ, ਨਾਲ ਦੋ ਮਿੱਠੇ ਪਾਨ ਲੈਣੇ ਆ। ਪਹਿਲੇ ਦਿਨ ਯਾਨੀ ਸ਼ਨੀਵਾਰ ਨੂੰ ਤੁਸੀਂ ਇਹ ਕਿਸੇ ਵੀ ਟਾਈਮ ਜਾ ਕੇ ਭੋਗ ਪ੍ਰਸ਼ਾਦ ਚੜ੍ਹਾ ਕੇ, ਜਿੱਥੇ ਨਹਿਰ ਦੇ ਕਿਨਾਰੇ ਅੱਕ ਦਾ ਬੂਟਾ ਹੋਵੇ, ਉੱਥੇ ਚੜ੍ਹਾ ਕੇ ਆ ਜਾਣਾ ਔਰ ਰਾਤ ਤੋਂ ਇੱਕ ਸਾਫ਼ ਪਾਕ ਕਮਰੇ ਦੇ ਵਿੱਚ ਬੈਠ ਕੇ ਜੋਤ ਜਗਾ ਕੇ, ਅਗਰਬੱਤੀ ਧੂਫ ਲਾ ਕੇ, ਜਲ ਰੱਖ ਕੇ ਇਹਦਾ ਜਾਪ ਸ਼ੁਰੂ ਕਰਨਾ ਹੈ। 41 ਦਿਨ ਹੀ ਸਾਫ਼ ਪਾਕ ਰਹਿ ਕੇ ਇਸ ਜਾਪ ਨੂੰ ਕਰਨਾ ਹੈ। 41 ਦਿਨਾਂ ਦੇ ਵਿੱਚ ਵਿੱਚ ਜਿਸ ਦਿਨ ਵੀ, ਜਾਣੀ ਜਿੰਨੇ ਵੀ ਸ਼ਨੀਵਾਰ ਆਉਂਦੇ ਨੇ, ਜਿੰਨੇ ਵੀ ਸ਼ਨੀਵਾਰ ਆਉਣਗੇ, ਹਰ ਸ਼ਨੀਵਾਰ ਨੂੰ ਦੋ ਪਾਨ, ਦੋ ਲੱਡੂ ਲੈ ਕੇ ਉਸੇ ਜਗ੍ਹਾ ਅੱਕ ਦੇ ਕੋਲ ਚੜ੍ਹਾ ਕੇ ਆਉਣੇ ਆ, ਰੱਖ ਕੇ ਆਉਣੇ ਆ ਤੇ ਆਪਣਾ ਜਾਪ ਲਗਾਤਾਰ ਦੋ ਮਾਲਾ ਕਰ ਲਓ, ਤਿੰਨ ਕਰ ਲਓ, ਚਾਰ ਕਰ ਲਓ, ਜਿੰਨਾ ਵੀ ਵੱਧ ਤੋਂ ਵੱਧ ਜਾਪ ਕਰੋਗੇ, ਉਹਦਾ ਉਨਾ ਹੀ ਤੁਹਾਨੂੰ ਫਾਇਦਾ ਹੋਵੇਗਾ। ਔਰ ਸਾਫ਼ ਪਾਕ ਰਹਿ ਕੇ ਇਹ ਜਾਪ ਕਰਨਾ ਹੈ। ਖਾਸ ਕਰਕੇ 41 ਦਿਨ ਹੀ ਕਿਤੇ ਬਾਹਰ ਦੂਰ ਨਿਕਲਿਆ ਨਾ ਜਾ ਸਕੇ, 41 ਦਿਨ ਜੇ ਅੰਦਰ ਰਹਿ ਕੇ ਕਰੋ ਤਾਂ ਬਹੁਤ ਵਧੀਆ ਆ। ਕੋਈ ਵੀ ਅੜਿਆ ਅੜਿਆ ਕੰਮ ਤੁਹਾਡਾ ਇਹ ਹੋਵੇਗਾ, ਪੁੱਛਾਂ ਨਿਕਲਣਗੀਆਂ, ਪੁੱਛਾਂ ਦੇ ਸਕਦੇ ਆ ਤੁਸੀਂ। ਕਿਸੇ ਵੀ ਤਰ੍ਹਾਂ ਦਾ ਕੋਈ ਵੀ ਪ੍ਰੋਬਲਮ ਹੋਵੇ, ਕੋਈ ਵੀ ਆਪਣੇ ਵੱਸ ਦੇ ਵਿੱਚ ਕਰਨਾ ਹੋਵੇ, ਇਸ ਮੰਤਰ ਦੇ ਨਾਲ ਸਾਰੇ ਇੱਦਾਂ ਦੇ ਕੰਮ ਹੋਣਗੇ। ਸੋ ਦੋਸਤੋ, ਹੁਣ ਆਪਾਂ ਉਸ ਮੰਤਰ ਵੱਲ ਨੂੰ ਚੱਲਦੇ ਹਾਂ ਜਿਸ ਮੰਤਰ ਦੇ ਨਾਲ ਇਹ ਸਾਰੇ ਕਾਰਜ ਹੋਣਗੇ 41 ਦਿਨ ਲਾ ਕੇ, ਜਿਹਦੇ ਨਾਲ ਤੁਸੀਂ ਪੁੱਛਾਂ ਦੇ ਸਕਦੇ ਆ, ਜਿਹਦੇ ਨਾਲ ਤੁਸੀਂ ਕਿਸੇ ਗਏ ਗੁਆਚੇ ਲਈ ਜਾਂ ਕੋਈ ਨਹੀਂ ਆਪਣੇ ਘਰ ਮੁੜਦਾ ਜਾਂ ਕਿਸੇ ਨੂੰ ਤੁਸੀਂ ਆਪਣੇ ਵੱਸ ਦੇ ਵਿੱਚ ਕਰਨਾ ਚਾਹੁੰਦੇ ਆ, ਤਾਂ ਤੁਸੀਂ ਇਸ ਮੰਤਰ ਦੇ ਨਾਲ ਵਸ਼ੀਕਰਨ ਵੀ ਕਰ ਸਕਦੇ ਆ। ਸੋ ਦੋਸਤੋ, ਉਹ ਹੁਣ ਮੰਤਰ ਪਾਠ ਸੁਣ ਲਓ, ਉਹ ਇਸ ਤਰ੍ਹਾਂ ਹੈ। ਮੋਹਣੀ ਮੋਹਣੀ ਮਾਤਾ ਸ਼ਾਮ ਕੌਰ ਮੋਹਣੀ, ਤੁਰੀ ਆਵੇ, ਰੁੱਸੀ ਹੋਈ ਨੂੰ ਨਾਲ ਲਿਆਵੇ, ਘਰੋਂ ਭੱਜੀ ਹੋਈ ਨੂੰ ਨਾਲ ਲਿਆਵੇ, ਆਪਣੇ ਮੋਹ ਵਿੱਚ ਮੋਹ ਕੇ ਲਿਆਵੇ, ਰਾਜੇ ਨੂੰ ਮੋਹ ਕੇ ਲਿਆਵੇ, ਮੇਰੇ ਦੁਸ਼ਮਣ ਨੂੰ ਮੋਹ ਕੇ ਲਿਆਵੇ। ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ, ਤੇਰੀ ਕਲਾਮ ਕਾ ਤਮਾਸ਼ਾ, ਦੁਹਾਈ ਗੁਰੂ ਗੋਰਖਨਾਥ ਕੀ। ਦੋਸਤੋ, ਇਹ ਕਲਾਮ ਹੈ। ਇਸ ਕਲਾਮ ਨੂੰ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਕੰਠ ਕਰਨਾ ਹੈ। ਕੰਠ ਕਰਨੇ ਤੋਂ ਬਾਅਦ ਹੀ ਇਸ ਕਲਾਮ ਦਾ ਜਾਪ ਸ਼ੁਰੂ ਕਰਨਾ ਹੈ। ਸੋ ਇਹ ਕਲਾਮ ਮੈਂ ਤੁਹਾਨੂੰ ਦੁਬਾਰਾ ਫੇਰ ਤੋਂ ਇੱਕ ਦਫਾ ਬੋਲ ਕੇ ਦੱਸ ਦਿੰਦਾ। ਮੋਹਣੀ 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 ਮਾਤਾ ਸ਼ਾਮ ਕੌਰ ਮੋਹਣੀ, ਤੁਰੀ ਆਵੇ, ਰੁੱਸੀ ਹੋਈ ਨੂੰ ਨਾਲ ਲਿਆਵੇ, ਘਰੋਂ ਭੱਜੀ ਹੋਈ ਨੂੰ ਨਾਲ ਲਿਆਵੇ, ਆਪਣੇ ਮੋਹ ਵਿੱਚ ਮੋਹ ਕੇ ਲਿਆਵੇ, ਰਾਜੇ ਨੂੰ ਮੋਹ ਕੇ ਲਿਆਵੇ ਤੇ ਦੁਸ਼ਮਣ ਨੂੰ ਮੋਹ ਕੇ ਲਿਆਵੇ। ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ, ਤੇਰੀ ਕਲਾਮ ਕਾ ਤਮਾਸ਼ਾ, ਦੁਹਾਈ ਗੁਰੂ ਗੋਰਖਨਾਥ ਕੀ। ਦੋਸਤੋ, ਇਹ ਕਲਾਮ ਹੈ। ਇਸ ਕਲਾਮ ਦੇ ਨਾਲ ਤੁਸੀਂ ਪੁੱਛਾਂ ਕੱਢ ਸਕਦੇ ਆ, ਕਿਸੇ ਨੂੰ ਵੀ ਆਪਣੇ ਮੋਹ ਦੇ ਵਿੱਚ ਮੋਹ ਕੇ ਲਿਆ ਸਕਦੇ ਆ। ਪਹਿਲੇ ਦਿਨ ਭੋਗ ਪ੍ਰਸ਼ਾਦ ਤੇ ਆਖਰੀ ਦਿਨ ਭੋਗ ਪ੍ਰਸ਼ਾਦ ਇਹ ਚੜਾਉਣਾ ਹੈ ਔਰ ਵਿੱਚ ਜਿੰਨੇ ਸ਼ਨੀਵਾਰ ਆਉਣ, ਸ਼ਨੀਵਾਰ ਨੂੰ ਜੋ ਭੋਗ ਪ੍ਰਸ਼ਾਦ ਦੱਸਿਆ ਉਹ ਚੜਾਉਣਾ ਹੈ। ਸੋ ਦੋਸਤੋ, ਜੇਕਰ ਤੁਸੀਂ ਨੇਕ ਨੀਤੀ ਨਾਲ ਕਰੋਗੇ ਤੇ ਇਸ ਕਾਰਜ ਦੇ ਵਿੱਚ ਸਫਲ ਹੋਵੋਗੇ। ਸੋ ਦੋਸਤੋ, ਜਿਹੜੇ ਮੇਰੇ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਜਲਦ ਹੀ ਕਿਸੇ ਨਵੇਂ ਕਲਮੇ ਮੰਤਰ ਪਾਠ ਦੇ ਨਾਲ ਹਾਜ਼ਰ ਹੋਵਾਂਗੇ। ਜਦ ਤੱਕ ਲਈ ਜੈ ਪੀਰਾਂ ਦੀ।